ਮੰਮੀ, ਤੁਹਾਨੂੰ ਕੀ ਹੋਇਆ? ਮੈਂ ਕਦੋਂ ਦੀ ਵੇਖਣ ਡਈ ਆ, ਤੁਸੀਂ ਬੜਾ ਹੋਰ ਤਰ੍ਹਾਂ ਦਾ ਮੂੰਹ ਬਣਾਇਆ।
ਨਹੀਂ, ਕੁਛ ਵੀ ਨਹੀਂ, ਮੈਨੂੰ ਕੀ ਹੋਣਾ।
ਕੀ ਗੱਲ, ਸਮਾਨ ਨਹੀਂ ਪਸੰਦ ਆਇਆ?
ਨਹੀਂ, ਸਮਾਨ ਤਾਂ ਪਸੰਦ ਆ, ਸੋਹਣਾ ਵਾ ਸਮਾਨ, ਸਮਾਨ ਮਾੜਾ ਵਾ ਕਿਤੇ?
ਫਿਰ ਘੱਟ ਦੇ ਕੇ ਗਏ ਆ?
ਲੈ, ਇੰਨਾ ਕੁਛ ਵਿਚਾਰੇ ਕਰ ਗਏ ਤੇ ਜਾਂਦੇ ਘੱਟ ਦੇ ਕੇ ਗਏ ਆ।
ਤੇ ਫਿਰ ਮੰਮੀ, ਤੁਹਾਨੂੰ ਕੀ ਹੋਇਆ?
ਕੁਛ ਨਹੀਂ ਅਮਨ, ਤੇਰਾ ਸਮਾਨ ਵੇਖ ਕੇ ਨਾ ਤੇ ਮੈਨੂੰ ਵੀ ਆਪਣਾ ਭਰਾ ਭਰਜਾਈ ਦੀ ਯਾਦ ਆਈ ਆ ਕਿ ਮੇਰਾ ਭਰਾ ਭਰਜਾਈ ਵੀ ਇਸ ਤਰ੍ਹਾਂ ਲੈ ਕੇ ਆਉਂਦਾ ਸੀ ਸਮਾਨ, ਤੇ ਹੁਣ ਭਤੀਜੇ ਆ ਤੇ ਕਿਸੇ ਦਾ ਜੀ ਕਰੇ ਤੇ ਕੋਈ ਆਵੇ ਤੇ ਕਿਸੇ ਦਾ ਜੀ ਕਰੇ ਕੋਈ ਨਾ ਆਵੇ।
ਲੈ ਮੰਮੀ, ਤੁਸੀਂ ਕਿਉਂ ਆਪਣਾ ਮਨ ਭਰਦੇ ਜੇ? ਆਉਣਗੇ, ਅਜੇ ਦੀਵਾਲੀ 'ਚ ਕਿੰਨੇ ਦਿਨ ਪਏ ਆ, ਆਪੇ ਆਉਣਗੇ ਉਹ।
ਲੈ ਅਮਨ, ਆਉਣਾ ਕੀ ਆ ਉਹਨਾਂ ਨੇ, ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਮੈਂ ਕਹਿੰਦੀ ਨੂੰ ਵੀ ਮੈਨੂੰ ਮਿਲ ਜਿਓ ਆਣ ਕੇ, ਮਿਲ ਜਿਓ ਆਣ ਕੇ, ਮਿਲਣ ਤੇ ਕੋਈ ਆਇਆ ਨਹੀਂ। ਤੇ ਦੀਵਾਲੀ ਕਿੰਨਾ ਦੇਣ ਆਉਣੀ ਆ? ਪਿਛਲੀ ਦੀਵਾਲੀ ਵੀ ਨਹੀਂ ਆਏ, ਉਹ ਤੋਂ ਪਿਛਲੀ ਦੀਵਾਲੀ ਵੀ ਨਹੀਂ ਆਏ। ਕੀ ਪਤਾ ਕਾਹਦਾ ਉਹਨਾਂ ਨੂੰ ਗੁੱਸਾ ਲੱਗ ਗਿਆ ਵਾ ਜਿਹੜਾ ਮੇਰੇ ਕੋਲ ਵੜਦੇ ਹੀ ਨਹੀਂ ਆ। ਤੇ ਆਹ ਸਮਾਨ ਦੀ ਥੋੜੀ ਮੈਂ ਕੋਈ ਭੁੱਖੀ ਆ, ਸਮਾਨ ਥੋੜੀ ਮੈਨੂੰ ਚਾਹੀਦਾ, ਮੈਨੂੰ ਤਾਂ ਸਿਰਫ ਭੈਣ ਭਰਾਵਾਂ ਦਾ ਪਿਆਰ ਚਾਹੀਦਾ, ਮੈਂ ਤਾਂ ਪਿਆਰ ਦੀ ਭੁੱਖੀ ਆ। ਤੇ ਜੇ ਦੋ ਘੜੀਆਂ ਮੈਨੂੰ ਮਿਲ ਜਾਣਗੀਆਂ ਤੇ ਮੈਨੂੰ ਠੰਡ ਪੈ ਜਾਊਗੀ, ਮੇਰੇ ਪੇਕਿਆਂ ਤੋਂ ਕੋਈ ਆਇਆ।
ਇਹ ਤੇ ਗੱਲ ਮੰਮੀ ਤੁਹਾਡੀ ਸਹੀ ਆ।
ਕੋਈ ਧੀ ਭੈਣ ਲੈਣ ਦੀ ਨਹੀਂ ਭੁੱਖੀ ਹੁੰਦੀ, ਉਹਨੂੰ ਇੰਨਾ ਹੀ ਹੁੰਦਾ ਵਾ ਕਿ ਮੇਰੇ ਘਰ ਕੋਈ ਆਵੇ ਮੇਰਾ ਭੈਣ ਭਰਾ, ਤੇ ਕਿਸੇ ਨੂੰ ਵੀ ਪਤਾ ਲੱਗੇ ਵੀ ਇਹਦਾ ਕੋਈ ਆਇਆ ਹੀ ਆ, ਤੇ ਭਾਵੇਂ ਖਾਲੀ ਹੱਥ ਹੀ ਕੋਈ ਆ ਜਾਏ। ਹਾਂ, ਇੰਨਾ ਹੀ ਬੜਾ ਮਾਣ ਹੁੰਦਾ ਧੀਆਂ ਨੂੰ। ਧੀਆਂ ਜਿੰਨੀਆਂ ਮਰਜ਼ੀ ਬੁੱਢੀਆਂ ਹੋ ਜਾਣ, ਪਰ ਪੇਕਿਆਂ ਵਾਸਤੇ ਤੇ ਧੀਆਂ ਹੀ ਰਹਿੰਦੀਆਂ ਨਾ, ਉਹਨਾਂ ਨੂੰ ਤਾਂ ਮਾਪਿਆਂ ਦੀ ਆਸ ਹੁੰਦੀ ਆ ਨਾ।